ਕਮਾਲ ਆ ਯਾਰ, ਕੋਠੀ ਨੂੰ ਧੱਕੀ ਜਾਂਦੇ ਆ, ਵੇਖ ਧੱਕ ਧੱਕ ਕੇ ਧੱਕ ਧੱਕ ਕੇ ਗਾਂਹ ਲਈ ਜਾਂਦੇ ਆ। ਮੰਨ ਲਾ ਜੇ ਕੋਠੀ ਡਿੱਗ ਪਈ, ਢਹਿ ਜੇ, ਕੋਈ ਚੱਕਰ ਬਣ ਜੇ ਤਾਂ ਜ਼ਿੰਮੇਵਾਰ ਕੌਣ ਹੈ ਬਾਈ? ਠੇਕੇਦਾਰ ਕੌਣ ਹੈ ਬਾਈ ਜੀ? ਠੇਕੇਦਾਰ ਕੌਣ ਹੈ ਜੀ?
ਆਪਾਂ ਹੀ ਠੇਕੇਦਾਰ ਵੀ।
ਅੱਛਾ, ਪਹਿਲਾਂ ਤਾਂ ਮੈਂ ਲਾ ਦੇ ਕੋਠੀ ਤੁੱਕੀ ਤੁਸੀਂ ਧੱਕੀ ਜਾਂਦੇ।
ਹਾਂਜੀ ਹਾਂਜੀ ਬਾਈ, ਆਪਾਂ ਧੱਕੀ ਜਾਂਦੇ ਆ।
ਤੇ ਬਾਈ ਇਹ ਜੇ ਕੁਝ ਹੋ ਜੇ ਤਾਂ ਜ਼ਿੰਮੇਵਾਰੀ ਤੁਹਾਡੀ ਹੈ?
ਹਾਂਜੀ, ਆਪਣੀ ਜ਼ਿੰਮੇਵਾਰੀ, ਹੋਰ ਤਾਂ ਕਿਵੇਂ ਜਾਊ ਬਾਈ? ਸਾਰੇ ਬੰਦੇ ਕੰਮ ਕਰੀ ਜਾਂਦੇ ਆ, ਘਰ ਵਾਲੇ ਬੈਠੇ ਆ ਅੰਦਰ, ਸਾਰੀ ਪੈਨੇ ਬਹਿੰਦੇ ਆ, ਸਾਰਾ ਕੁਝ ਚੱਲੀ ਜਾਂਦਾ ਜੀ।
ਨਹੀਂ, ਜ਼ਿੰਮੇਵਾਰੀ ਕੀ ਹੁੰਦੀ ਹੈ ਬਈ ਤੁਹਾਡੀ ਇਹਦੇ ਚ?
ਜ਼ਿੰਮੇਵਾਰ ਆਪਣਾ ਲੈ ਲਿਖਾ ਹੁੰਦਾ ਵੱਡੇ ਵੀਰ, ਕਚਹਿਰੀ ਦੇ ਵਿੱਚ ਪਹਿਲਾਂ ਲੈ ਲਿਖਾ ਕਰਦੇ ਆ ਆਪਾਂ, ਫੇਰ ਹੀ ਮਕਾਨ ਨੂੰ ਚੱਕਣ ਜਾਂ ਉੱਪਰ ਤੋੜਨ ਦੀ ਗੱਲ ਕਰਦੇ ਆ ਜੀ।
ਲੇਖ ਲਗਾ ਕਰਦੇ ਆ ਕਿਉਂਕਿ ਬਈ ਰਿਸਕ ਬਹੁਤ ਆ ਯਾਰ, ਜੇ ਗੱਲਬਾਤ ਕੋਈ ਇੱਧਰ ਉੱਧਰ ਰਿਸਕ ਹੀ ਹੈ ਮਾੜੀ ਮੋਟੀ, ਇਹ ਤਾਂ ਯਾਰ ਅਗਲੇ ਦੇ।
ਨਹੀਂ, ਮਾੜੀ ਮੋਟੀ ਤਾਂ ਹੁਣ ਵੱਡੇ ਬਾਈ ਇੰਚੀ 2 ਇੰਚੀ ਤਾਂ ਹੁਣ ਇਹ ਵੀ ਉਧਰੋਂ ਵੇਖੋ ਤੁਸੀਂ ਲਿੰਕ ਨਾਲ ਜੋੜਿਆ ਵਾ, ਤੇ ਇੰਚੀ 2 ਇੰਚੀ ਤਾਂ ਤੂੰ ਕੋਠਾ ਮਕਾਨ ਕੋਈ ਵੀ ਤੋੜਦੇ ਆਪਾਂ ਹੁੰਦਾ ਹੀ ਆ ਆਸੇ ਆਸੇ।
ਅੱਛਾ,
ਬਾਕੀ ਇਹ 'ਚ 40 ਤੋਂ 45% ਰਿਸਕ ਰਹਿੰਦਾ ਜੀ 100 ਦੇ ਵਿੱਚੋਂ, ਬਾਕੀ ਸਾਰੀਆਂ ਕੰਧਾਂ ਕਵਰ ਹੋ ਜਾਂਦੀਆਂ।
ਹੂੰ ਹੂੰ
ਬਾਕੀ ਸਾਡੀ ਗਾਰੰਟੀ ਹੁੰਦੀ ਹੈ ਲਿਖ ਕੇ ਜੀ।
ਅੱਛਾ, ਹੁਣ ਲਿਖ ਕੇ ਗਾਰੰਟੀ ਹੈ,
ਹਾਂ, ਲਿਖ ਕੇ ਗਾਰੰਟੀ ਹੁੰਦੀ ਹੈ, ਅਸੀਂ ਕੰਮ ਹੀ ਨਹੀਂ ਕਰਦੇ ਉਦੋਂ ਬਿਨਾਂ ਵੀਰੇ।
ਲਿਖਤ ਕਰੋਗੇ ਵੀ ਤੁਹਾਡੀ ਜ਼ਿੰਮੇਵਾਰੀ ਹੈ ਤਾਂ ਫਿਰ ਕੰਮ ਸ਼ੁਰੂ ਕਰਦੇ ਹਾਂ।
ਹਾਂ, ਫੇਰ ਕੰਮ ਸ਼ੁਰੂ ਕਰਨਾ, ਉਦੋਂ ਬਿਨਾਂ ਅਸੀਂ ਕੰਮ ਨਹੀਂ ਕਰਦੇ ਵੀਰੇ।
ਇਹ ਗੱਲ ਤਾਂ ਤੁਹਾਡੀ ਠੀਕ ਲੱਗੀ। ਤੇ ਇਹ ਕਿੰਨੇ ਤਾਂ ਪਿੱਛੇ ਨੂੰ ਧੱਕਣੀ ਆ ਇਹ?
ਹਾਂਜੀ, ਪਿੱਛੇ ਨੂੰ ਧੱਕਣੀ ਆ ਜੀ।
ਕਿੰਨੇ ਫੁੱਟ?
ਇਹ 63 ਫੁੱਟ ਲੈ ਕੇ ਜਾਣੀ ਆ ਜੀ।
ਤੇ ਹੁਣ ਕਿੰਨੀ ਲੈ ਗਏ ਤੁਸੀਂ?
ਇਹ ਹੋ ਗਈ 53 ਕੁ ਫੁੱਟ ਹੋ ਗਈ ਜੀ, 20 ਕੁ ਫੁੱਟ ਰਹਿੰਦੀ ਆ।
ਅੱਛਾ, 20 ਕੁ ਰਹਿ ਗਈ। ਤੇ ਉੱਚੀ ਵੀ ਚੱਕਣੀ ਆ,
ਹਾਂਜੀ ਹਾਂਜੀ ਹਾਂਜੀ। ਇਹ 1.5 ਫੁੱਟ ਉੱਚੀ ਚੱਕਣੀ ਆ ਜੀ ਤੇ 6 ਫੁੱਟ ਉਧਰੋਂ ਸਾਈਡ ਤੇ ਕਰਨੀ ਆ ਜੀ।
ਤੇ ਇਹ ਤਾਂ ਫਿਰ ਪੂਰੀ ਦੀ ਪੂਰੀ ਕਾਇਆ ਪਲਟੀ ਕਰ ਦੋਗੇ। ਇਹ ਚੱਕਰ ਕੀ ਬਣਿਆ ਵੀ ਪਿੱਛੇ ਨੂੰ ਕਾਹਤੋਂ ਕਰੀ ਜਾਂਦੇ, ਕਿ ਮੂਹਰੇ ਜਗ੍ਹਾ ਘੱਟ ਲੱਗਦੀ ਹੈ ਨਾ?
ਹਾਂਜੀ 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 ਹਾਂ। ਕੋਈ ਵਿਹੜਾ ਥੋੜਾ ਸੀਗਾ ਜੀ, 20 ਤੋਂ 15 ਫੁੱਟ ਦੇ ਤਕਰੀਬਨ ਵਿਹੜਾ ਸੀਗਾ ਜੀ ਇਹਨਾਂ ਦਾ, ਤੇ ਬਾਅਦ ਚ ਬਣਾਇਆ ਵਾ ਸੀ ਮਗਰ ਗੱਡੀਆਂ ਖੜਾਉਣ ਨੂੰ ਜਾਂ ਹੋਰ।
ਹਾਂ, ਅੱਛਾ
ਹੁਣ ਮੂਹਰੇ ਪਾਰਕ ਪੂਰਕ ਬਣਾ ਕੇ ਕਹਿੰਦੇ ਵੀ ਇੱਧਰ ਗੱਡੀਆਂ ਖੜਾਉਣ ਨੂੰ ਬਣ ਜਾਊਗਾ, ਤੇ ਮੂਹਰੇ ਵਿਹੜਾ ਖੁੱਲ੍ਹਾ ਕਰਨ ਦੀ ਖਾਤਰ ਇਹਨਾਂ ਨੇ ਇੱਕ ਇਹ ਰਸੋਈ ਵੱਡੀ ਕਰਨੀ ਆ ਜੀ।
ਅੱਛਾ, ਉਹ ਵੀ ਹੋ ਜੂ।
ਹਾਂ, ਉਹ ਫਿਰ ਇੱਧਰ ਗੈਪ ਘੱਟ ਰਹਿੰਦਾ ਸੀ, ਉਹਦੇ ਕਰਕੇ ਉਧਰ ਨੂੰ ਲੈ ਕੇ ਜਾਣੀ ਆ ਜੀ 6 ਫੁੱਟ।
ਤੇ ਫਿਰ ਦਿਖਾਓਗੇ ਸਾਰੀ ਵੀ ਕਿਵੇਂ ਕਿਵੇਂ ਕੀ ਸਿਸਟਮ ਕੰਮ ਹੁੰਦਾ ਇਹਦੇ ਚ?
ਹਾਂਜੀ ਹਾਂਜੀ, ਦਿਖਾਉਂਦੇ ਆ, ਆਓ ਆਓ।
ਜੈਕ ਹੀ ਮੈਨੂੰ ਲੱਗਦਾ ਵੀ ਟਰੱਕ ਲੱਗ ਜਾਂਦਾ ਉਹ ਜੱਕਾਂ ਦਾ ਹਨਾ ਇਹਦੇ ਤੇ।
ਹਾਂਜੀ ਹਾਂਜੀ, ਜੈਕ ਤਾਂ ਹੁਣ 6 ਆਈ ਹੈ, 6 ਜੈਕ ਲੱਗੇ ਆ ਜੀ ਆਪਣੇ।
ਅੱਛਾ, 6 ਜੈਕ ਲੱਗੇ ਵੇ।
ਹਾਂਜੀ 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 ਹਾਂਜੀ।
ਤੇ ਅੰਦਰ ਚੱਲ ਗਏ ਵੀ ਆਪਾਂ ਕਿ ਪਿੱਛੇ ਚੱਲੀਏ ਪਹਿਲਾਂ?
ਆ ਮੂਹਰ ਦੀ ਆ ਜਾਓ ਜੀ, ਅੰਦਰ ਚੱਲ ਵੜਦੇ ਆ।
ਤੇ ਇਹ ਬਾਈ ਕੋਠੀ ਬਾਈ ਕਹਿੰਦਾ ਵੀ ਉੱਚੀ ਵੀ ਚੱਕਣੀ ਹੈ, ਪਿੱਛੇ ਨੂੰ ਵੀ ਲਿਆਣੀ ਹੈ ਤੇ ਸਾਈਡ ਤੇ ਵੀ ਧੱਕਣੀ ਹੈਗੀ। ਤੇ ਨਾਂ ਕੀ ਹੈ ਬਈ ਤੁਹਾਡਾ?
ਹਾਂਜੀ ਹਾਂਜੀ ਹਾਂਜੀ। ਸੁਖਦੇਵ ਸਿੰਘ ਹੈ ਵੱਡੇ ਵੀਰ।
ਸੁਖਦੇਵ ਸਿੰਘ ਠੇਕੇਦਾਰ ਬਾਈ ਨੂੰ ਕਹਿੰਦੇ। ਪਿੰਡ ਕਿਹੜਾ ਬਈ ਤੁਹਾਡਾ?
ਰਣਸੀਂਹ ਕਲਾਂ ਜੀ।
ਰਣਸੀਂਹ ਕਲਾਂ, ਮਿੰਟੂ ਸਰਪੰਚ ਵਾਲਾ ਬਈ?
ਹਾਂ, ਮੈਂਟੂ ਸਰਪੰਚ ਵਾਲਾ, ਬਿਲਕੁਲ ਬਿਲਕੁਲ।
ਸਰਪੰਚ ਬਹੁਤ ਮਸ਼ਹੂਰ ਆ ਤੁਹਾਡਾ, ਮੋਗੇ ਜ਼ਿਲ੍ਹੇ 'ਚ ਪੈਂਦਾ ਨਾ।
ਹਾਂਜੀ, ਮੋਗੇ ਜ਼ਿਲ੍ਹੇ ਇੱਥੋਂ ਤਾਂ ਹੀ ਲੈ ਕੇ ਆਉਣੀ ਆ ਜੀ ਬਸ।
ਤੇ ਇੱਥੋਂ ਤੱਕ ਲੈ ਕੇ ਆਉਣੀ ਹੈ, ਤੇ ਇਹ ਨਿਉ ਪਹਿਲਾਂ ਹੀ ਕੱਢ ਦਿੰਨੇ,
ਇਹ ਪਹਿਲਾਂ ਹੀ ਪ੍ਰੋਪਰ ਨਿਵਾਂ ਕੱਢੀਆਂ ਹੋਈਆਂ ਜੀ ਆਪਣੀਆਂ, ਜਮਾ ਲੈਵਲ 'ਚ ਹੀ ਕਰਕੇ ਮਕਾਨ ਸਹੀ ਤੁਰਿਆ ਆਉਂਦਾ ਜੀ।
ਲੈਵਲ ਲੂਵਲ ਜਮਾ। ਅੱਛਾ, ਤੇ ਫਿਰ ਰਿਸਕ ਮਤਲਬ ਵੀ ਐਂ ਕਹਿ ਲਈਏ ਵੀ ਮੰਨਣਾ ਤਾਂ ਪੈਂਦਾ ਪਰ ਰਿਸਕ ਰਹਿੰਦਾ ਨਹੀਂ
ਹਾਂਜੀ ਹਾਂਜੀ, ਮੰਨਣਾ ਪੈਂਦਾ। ਹਾਂਜੀ, ਆ ਬਾਈਆਂ ਲੋਟ ਆ ਜਿਹੜਾ ਮਕਾਨ, ਜਿਵੇਂ 5-5 ਫੁੱਟ ਦਾ ਗੈਪ ਪਿਆ ਆਪਣੇ, ਇਹ ਆਪਣਾ ਗੈਪ, ਇਹ ਆਪਣਾ ਰਿਸਕ ਆ ਜੀ।
ਆ ਬਾਈਆਂ ਤਾਂ ਠੀਕ ਹੈ।
ਜਿਹੜੀਆਂ ਪ੍ਰੋਪਰ ਬਾਕੀ ਕੰਧਾਂ ਜੀ ਸਾਰੀਆਂ ਸੇਫ ਆ।
ਅੱਛਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਇਸ ਤਰ੍ਹਾਂ ਹੁੰਦਾ।
ਤੇ ਉਹ ਕਿੰਨਾ ਕੁ ਪੁਰਾਣਾ ਕੰਮ ਆ ਵੀ ਤੁਹਾਡਾ?
ਆਪਣਾ ਹੈਗਾ 7 ਸਾਲ ਵੱਡੇ ਬਾਈ।
ਤੇ ਮਤਲਬ ਵੀ ਕੋਈ ਦਿੱਕਤ ਅੱਜ ਤੱਕ ਕਿਸੇ ਮਕਾਨ ਚ ਆਈ?
ਨਹੀਂ ਨਹੀਂ, ਦਿੱਕਤ ਨਹੀਂ, ਮਕਾਨ ਤੇ ਨਹੀਂ ਆਉਂਦੀ ਬਾਈ। ਬਾਕੀ ਜੇ ਕੋਈ ਮਕਾਨ ਤੇ ਬਹਿ ਜੇ ਜਾਂ ਹੁਣ ਕਦੇ ਮੀਂਹ ਬਹੁਤ ਪੈ ਗਏ, ਵੀ ਪਾਣੀ ਹੁਣ ਇਹ ਨੀਵੀਂ ਕਰਕੇ ਨਿਕਲਦਾ ਨਹੀਂ ਕਿਸੇ ਪਾਸੇ, ਇੱਧਰ ਵੀ ਖੇਤ ਆ ਗਏ, ਮੂਹਰੇ ਵੀ ਹੁਣ ਤੁਸੀਂ ਵੇਖਿਆ ਹੀ ਆ।
ਹੂੰ ਹੂੰ
ਉਹਦਾ ਕਰਕੇ ਜੇ ਕੋਈ ਨਿਉ ਨੂੰ ਬਹਿ ਜੇ, ਕੋਈ ਕੰਧ ਦਬਦੀ ਆ ਜਾਂ ਹੋਰ ਕੋਈ, ਉਹ ਆਪਾਂ ਆਪਦੀ ਗਾਰੰਟੀ ਤੇ ਕੱਢ ਕੇ ਦਿੰਦੇ ਆ, ਆਪਦਾ ਖਰਚਾ ਮਟੀਰੀਅਲ ਤੇ।
ਹੂੰ
ਜੇ ਕੋਈ ਕੰਧ ਦਬਦੀ ਆ ਤਾਂ ਆਪਾਂ ਕੱਢ ਕੇ ਦੇਣੀ ਆ। ਬਾਕੀ ਲੈਂਟਰ ਨੂੰ 100% ਗਾਰੰਟੀ ਆ, ਲੈਂਟਰ ਨੂੰ ਕੋਈ ਝਰੀਟ ਨਹੀਂ ਆਉਂਦੀ ਜੀ।
ਕੋਈ ਦਿੱਕਤ ਨਹੀਂ ਆਉਂਦੀ।
ਹਾਂ, ਕੰਧ ਦਾ ਜਿਵੇਂ ਮਰਜ਼ੀ ਬਾਅਦ ਚ ਕੱਢੀ ਜਾਂ, ਕੋਈ ਖਾਸ ਗੱਲ ਨਹੀਂ ਵੱਡੇ ਵੀਰ।
ਮਤਲਬ ਜਿਵੇਂ ਕਈ ਬੰਦੇ ਦਿਲ 'ਚ ਡਰ ਹੁੰਦਾ ਵੀ ਯਾਰ ਆਹ ਨਾ ਹੋ ਜੇ, ਉਹ ਨਾ ਹੋ ਜੇ, ਕੋਈ ਚੱਕਰ ਵਾਲੀ ਗੱਲ ਬੇਫਿਕਰ ਹੋ ਕੇ ਬੰਦਾ ਕਰਵਾ।
ਨਾ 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 ਨਾ, ਬੇਫਿਕਰ ਹੋ ਕੇ ਵੱਡੇ ਵੀਰ ਕੰਮ। ਹੁਣ ਆਪਣੇ ਸਾਡੇ ਪਿੰਡ ਦੀਆਂ 6 ਫਾਰਮਾਂ ਕੰਮ ਕਰੀ ਜਾਂਦੀਆਂ, ਪੂਰਾ ਧੜੱਲੇ ਨਾਲ ਕੰਮ ਚੱਲਦਾ, ਪੂਰੇ ਸਿਰੇ ਬੰਦੇ ਆ ਬਾਈ ਸਾਡੇ ਪਿੰਡ ਦੇ, ਇੱਕ ਨੰਬਰ ਰਣਸੀਂਹ ਕਲਾਂ ਦੇ।
ਅੱਛਾ ਅੱਛਾ, ਮੰਨਿਆ ਜਾਂਦਾ ਪਿੰਡ ਤੁਹਾਡਾ।
ਹਾਂਜੀ ਹਾਂਜੀ, ਮੈਂ ਕਹਿੰਦਾ 6 ਫਾਰਮ ਆ ਜੀ, 40 ਤੋਂ 45 ਮੁੰਡੇ ਕੰਮ ਕਰਦੇ ਆ।
ਤੇ ਹੁਣ ਦਿਖਾਓ ਵੀ ਅੰਦਰੋਂ ਕੀ ਜਗਾੜਮੈਂਟ, ਕਿੱਧਰ ਦੀ ਦਿਖਾਓਗੇ?
ਹਾਂਜੀ, ਇੱਧਰ ਦੀ ਆਪਾਂ।
ਇੱਧਰ ਦੀ ਚੱਲ ਕੇ ਵੇਖੀਏ ਆਪਾਂ।
ਹਾਂ ਹਾਂ ਹਾਂ
ਤੇ ਇਹ ਬਈ ਅੰਦਰੋਂ ਆ ਕੋਠੀ ਹਨਾ, ਤੁਸੀਂ ਦੇਖ ਸਕਦੇ ਆ। ਤੇ ਇਹਦੇ ਚ ਹੁਣ ਸਮਝ ਲਓ ਵੀ ਕੱਲੀਆਂ ਫਰਸ਼ਾਂ ਗਾਇਬ ਆ ਹਨਾ, ਬਾਕੀ ਨਿਉਆਂ ਤੋਂ ਲੈ ਕੇ ਸਾਰਾ ਜਿਹੜਾ ਢਾਂਚਾ ਉਹ ਨਾਲ ਨਾਲ ਤੁਰਿਆ ਜਾਂਦਾ, ਫਰਸ਼ਾਂ ਦੁਬਾਰਾ ਲੱਗਣਗੀਆਂ ਹਨਾ ਬਈ, ਉਹ ਪਰਤ ਦੁਬਾਰਾ ਪੈ ਜੂ ਹਨਾ।
ਹਾਂਜੀ, ਫਰਸ਼ਾ ਭਰਤ ਦੁਬਾਰਾ ਪੈਣਾ ਜੀ। ਹਾਂਜੀ ਹਾਂਜੀ, ਮਜ਼ਬੂਤੀ ਦੀ ਕਮੀ ਨਹੀਂ, ਕੋਠੀ ਬਹੁਤ ਵਧੀਆ ਬਣੀ ਆ ਜੀ, ਪੂਰਾ ਪੂਰਾ 100% ਲੈਂਟਰ ਵਧੀਆ ਪਿਆ ਜੀ।
ਤੇ ਮਜ਼ਬੂਤੀ 'ਚ ਕੋਈ ਕਮੀ ਨਹੀਂ ਹਨਾ ਬਈ ਆਉਂਦੀ। ਹੂੰ
ਇੱਕ ਮਿੰਟ ਤੁਸੀਂ ਮਰਾ ਕੇ ਵੇਖੋ ਝਾਕ।
ਹਾਂ ਆ
ਬਾਕੀ ਇਹਨਾਂ ਨੇ ਪ੍ਰੋਪਰ ਆ ਪੌੜੀਆਂ ਕਹਿੰਦੇ ਢਾਉਣੀਆਂ, ਇਹ ਇੱਧਰ ਦੀ ਕਰਨੀ ਆ ਸਟੋਰ ਵੇਰ ਦੀ।
ਹਾਂ ਅੱਛਾ,
ਹਾਂਜੀ, ਮੈਂ ਕਿਹਾ ਵੀ ਅਸੀਂ ਤਾਂ ਨਾਲ ਲੈ ਕੇ ਜਾਵਾਂਗੇ, ਉੱਥੇ ਜਾ ਕੇ ਢਾਹ ਦਿਓ। ਇਹ ਸਾਰਾ ਪ੍ਰੋਪਰ, ਹਾਂਜੀ, ਪ੍ਰੋਪਰ ਸਮਾਨ ਸਾਰਾ ਜਿਹੜਾ ਉੱਪਰ ਲੱਗਿਆ ਉਹ ਸਾਰਾ ਨਾਲ ਹੀ ਜਾਣਾ।
ਆ ਰਸੋਈ ਆ ਗਈ ਹੈ ਨਾ ਬਈ। ਅੱਛਾ, ਉਵੇਂ ਦਾ ਉਵੇਂ ਠੀਕ ਹੈ, ਨਾਲ ਜਾਇਆ ਜਾਊ।
ਹਾਂ, ਜਿਵੇਂ ਟੂਟੀਆਂ ਆਪਣੀਆਂ ਪਲੰਬਰ ਦਾ ਉਧਰ ਕੰਮ ਹੋ ਗਿਆ, ਗੀਜ਼ਰ ਵਗੈਰਾ ਥਾਂ ਲੱਗੇ ਲੁੱਗੇ ਆ, ਸਾਰਾ ਕੁਝ ਉਵੇਂ ਹੀ ਜਾਣਾ ਜੀ, ਕੋਈ ਰੁਕਾਵਟ ਨਹੀਂ, ਕੋਈ ਨੁਕਸਾਨ ਨਹੀਂ ਇਹਦਾ ਜੀ।
ਹਾਂ ਠੀਕ ਹੈ। ਹੂੰ
ਬਾਕੀ ਜੇ ਕੋਈ ਕੰਧ ਨੂੰ ਪ੍ਰੋਬਲਮ ਵੀ ਆ ਜਾਂਦੀ ਹੈ ਤੇ ਉਹਦਾ ਆਪਾਂ ਕੱਢ ਕੇ ਦੇਵਾਂਗੇ ਜੀ, ਉਹਦਾ ਕੋਈ ਖਾਸ ਗੱਲ ਨਹੀਂ ਜੀ, ਲੈਂਟਰ ਨੂੰ ਪ੍ਰੋਬਲਮ ਨਹੀਂ ਆਉਣ ਦਿੰਦੇ ਆਪਾਂ ਛੇਤੀ।
ਬਾਕੀ ਬਈ ਸਹੀ ਹੈ। ਬਾਕੀ ਬਈ 53 ਫੁੱਟ ਬਾਈ ਕਹਿੰਦੇ ਅਸੀਂ ਅੱਗੇ ਲੈ ਆਏ ਹਨਾ, ਤੇ 53 ਫੁੱਟ ਲਿਆਉਣ ਤੋਂ ਬਾਅਦ ਕੀ ਇਹਦੇ ਚ ਦਿੱਕਤ ਪਰੇਸ਼ਾਨੀ ਤੁਸੀਂ ਦੇਖ ਹੀ ਸਕਦੇ ਆ।
ਬਿਲਕੁਲ।
ਸਾਰਾ ਸਿਸਟਮ ਜਿਹੜਾ ਹੈਗਾ ਉਵੇਂ ਹੀ ਖੜਾ ਹੈਗਾ।
ਹਾਂਜੀ, ਆਹ ਬਾਥਰੂਮ ਆ ਗਿਆ।
ਤੇ ਆਹ ਇੱਧਰ ਕਮਰੇ ਹਨਾ ਆਪਾਂ ਦੇਖ ਲੈਂਦੇ ਆਂਗੇ। ਤੇ ਆਹ ਕੀ ਹੈ ਬਈ, ਇੱਧਰ ਬਾਥਰੂਮ ਹੈ, ਤਾਂ ਇੱਧਰ ਬਾਥਰੂਮ ਆ ਗਿਆ।
ਹਾਂ
ਤੇ ਇੱਧਰ ਆਹ ਕਮਰੇ ਆ ਗਏ ਹਨਾ ਬਈ, ਇੱਧਰ ਮੁੰਡੇ ਕੰਮ ਕਰੀ ਜਾਂਦੇ ਹੈਗੇ।
ਹਾਂ, ਬਸ ਉਹ ਗੀਜ਼ਰ ਆ ਗਿਆ ਸਮਝ ਲਓ। ਹਾਂਜੀ ਹਾਂਜੀ, ਓਪਨ ਆ ਜਾਓ।
ਇਹ ਆਪਣਾ ਮੇਰੇ ਖਿਆਲ ਡਰਾਇੰਗ ਰੂਮ ਹੋਊਗਾ।
ਹਾਂਜੀ ਹਾਂਜੀ ਹਾਂਜੀ
ਤੇ ਇੱਧਰ ਕਮਰੇ ਆ ਗਏ ਹਨਾ ਬਈ। ਤੇ ਕੱਲੀਆਂ ਫਰਸ਼ਾਂ ਹੀ ਗਾਇਬ ਆ, ਬਾਕੀ ਸਾਰਾ ਢਾਂਚਾ ਦਾ ਸੇਮ ਹੂ ਬਹੂ ਉਵੇਂ ਹੀ ਹੈਗਾ ਹਨਾ। ਵਿਚਾਲੇ ਤੁਸੀਂ ਦੇਖ ਸਕਦੇ ਆ ਪੌੜੀਆਂ ਉਵੇਂ ਖੜੀਆਂ, ਪੌੜੀਆਂ ਦੇ ਥੱਲੇ ਇਸ ਵਕਤ ਕੁਛ ਨਹੀਂਗਾ। ਤੇ ਜੱਕਾਂ ਦੇ ਸਹਾਰੇ ਆਉਂਦੇ ਆ ਬਈ। ਇਹ ਤਿੰਨ ਤਿੰਨ ਗਾਡਰ ਲਾ ਕੇ ਆਉਂਦੇ ਆ ਫਿਰ ਤੁਸੀਂ।
ਹਾਂਜੀ ਹਾਂਜੀ, ਵੱਡੇ ਵੀਰ, ਅੱਡੋ ਅੱਡੀ ਸੈਟਿੰਗ ਪੈ ਕੇ ਫੇਰ ਹੀ ਇਹਨੇ ਮਕਾਨ ਨੇ ਤੁਰਨਾ ਪ੍ਰੋਪਰ।
ਤੇ ਇਹ ਫਿਰ ਬਈ ਜਿਵੇਂ ਮੰਨ ਲਓ ਆਹ ਤੁਸੀਂ ਕੀ ਲਾਇਆ, ਡਈਆਂ ਬੋਲਦੇ ਇਹਨੂੰ ਕਿ ਕੀ, ਪੰਜ ਜਿਹੜੀਆਂ ਆਹ ਚੈਨਰ ਪੰਜ ਥਾਈਂ ਧਰੇ ਹੋਏ ਹੈਗੇ,
ਇਹ ਪੰਜ ਸੂਤਾ ਸਰੀਆ, ਸੌਰੀ, ਪੰਜ ਸੂਤਾ ਚੈਨਰ ਹੈ ਜੀ ਇਹ।
ਪੰਜ ਸੁੱਤਾ ਚੈਨਰ, ਇਹ ਬਰਾਬਰ ਤੋੜਦੇ ਆ ਜਮਾਂ ਬਈ?
ਹਾਂਜੀ ਹਾਂਜੀ, ਇਹਦਾ ਹੇਠਾਂ ਵੀ ਪੈਣਾ ਚੈਨਰ, ਉੱਪਰ ਵੀ ਪੈਣਾ, ਥੱਲੇ ਬਾਲੇ ਪੈਣੇ ਆ ਜੀ।
ਅੱਛਾ, ਪੂਰਾ ਮਜ਼ਬੂਤੀ ਨਾਲ ਕੰਮ ਹੁੰਦਾ।
ਹਾਂ, ਵੀ ਐਂ ਕਰਕੇ ਵੀ ਚੈਨਰ ਬੈਠੇ ਨਾ, ਉਹਦਾ ਕਰਕੇ ਕੰਨੀਆਂ ਕੇ ਚੈਨਰ ਬਹਿਣ ਨਾ, ਉਹਦੇ ਵਿੱਚ ਬਾਲਾ ਪੈ ਜਾਣਾ ਜੀ।
ਠੀਕ ਹੈ ਵੀ ਜੇ ਬੈਠ ਵੀ ਜਾਵੇ ਤਾਂ ਉਹਨੂੰ ਬਾਲਾ ਰੋਕ ਲੂਗਾ।
ਹਾਂ ਹਾਂ, 2.5 2 ਦਾ ਬਾਲਾ ਹੁੰਦਾ ਇੰਚੀ ਦਾ ਪ੍ਰੋਪਰ।
ਠੀਕ ਹੈ।
ਜਿਵੇਂ ਆ ਪਿਆ ਛੋਟਾ ਵਾ, ਵੱਡੇ ਹੁੰਦੇ ਆ ਤੇ ਉਹ ਵਿੱਚ ਪਏ ਵੀ ਆ, ਜਿਵੇਂ ਹੱਥ ਹੱਥ ਤੇ ਪਿਆ ਵਾ ਨਾ ਆਹ ਦੀ।
ਤੇ ਇਹਦਾ ਬਈ ਜਿਵੇਂ ਅੱਛਾ ਆ ਗੁੱਟ ਕੇ ਲੱਗਿਆ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਤੇ ਇਹ ਬਈ ਜਿਵੇਂ ਮੰਨ ਲਓ ਇਹਦਾ ਖਰਚਾ ਖੁਰਚਾ ਹੁੰਦਾ ਹੈਗਾ, ਉਹ ਕੀ ਹਿਸਾਬ ਨਾਲ ਹੁੰਦਾ? ਏਰੀਆ ਦੇ ਹਿਸਾਬ ਨਾਲ ਹੁੰਦਾ?
ਏਰੀਏ ਦੇ ਹਿਸਾਬ ਨਾਲ, ਸਕੁਅਰ ਫੁੱਟ ਦੇ ਹਿਸਾਬ ਨਾਲ ਬਾਈ ਜੀ। ਬੈਕ ਦਾ ਹੁਣ 300 ਤੋਂ ਸ਼ੁਰੂ ਹੋ ਜਾਂਦਾ ਜੀ ਸਕੁਅਰ ਫੁੱਟ। ਹਾਂਜੀ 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 ਹਾਂਜੀ, 30 ਫੁੱਟ ਤਾਈਂ, 30 ਤੋਂ 35 ਵੀ ਹੋ ਸਕਦਾ ਜੀ।
ਬੈਕ ਕਰਨ ਦਾ 30 ਫੁੱਟ ਦਾ। ਠੀਕ ਹੈ।
ਉਦੋਂ ਜੇ ਗਾਂਹ ਕਰਾਉਣਾ ਅਗਲੇ ਨੂੰ ਥੋੜ੍ਹਾ ਜਿਹਾ ਰੇਟ ਘੱਟ ਜਾਂਦਾ ਜੀ।
ਤੇ ਜਿਵੇਂ ਵੀ ਮੰਨ ਲਓ ਅਗਲਾ 20, 25, 30 ਲੱਖ ਦੀ ਕੋਠੀ ਹੈ ਨਾ, ਘੱਟੋ ਘੱਟ ਅੱਜ ਦੀ ਰੇਟ 'ਚ ਪੈਂਦੀ ਹੈ ਨਾ, ਕਿਉਂਕਿ ਰੇਟ ਬਹੁਤ ਵੱਧ ਗਏ ਹੈ ਨਾ।
ਪੈਂਦੀ ਆ ਵੀਰੇ, ਪੈਂਦੀ ਬਿਲਕੁਲ ਵੱਧ ਹੀ ਪੈਂਦੀ ਆ ਜੀ।
ਤਾਂ ਵੀ ਜੇ ਅਗਲੇ ਨੇ ਮੰਨ ਲਓ ਕਿਸੇ ਕਿਸੇ ਦੀ ਕੋਠੀ ਨੀਵੀਂ ਹੈ ਜਾਂ ਅੱਗੇ ਹੈ ਜਾਂ ਪਿੱਛੇ ਹੈ, ਜੇ ਉਹਨੂੰ ਉੱਚੀ ਨੀਵੀਂ ਕਰਾਉਂਦਾ ਹਨਾ ਤਾਂ ਉਹਨੂੰ ਫਾਇਦਾ ਨਵੀਂ ਪਾਉਣ ਨਾਲੋਂ।
ਵੇਖੋ ਜੀ, ਹੁਣ ਆਹ ਤੁਸੀਂ ਵੇਖੋ ਵੀ 30 ਤੋਂ 35 ਲੱਖ ਦਾ ਪ੍ਰੋਜੈਕਟ ਆ ਹੈਗਾ ਨਾ, ਜੇ ਆਪਾਂ 2000 ਸਕੁਅਰ ਫੁੱਟ ਏਰੀਆ ਵੀ ਮਿਸਤਰੀ ਤੋਂ ਵੀ ਪਵਾਈਏ ਤਾਂ 2.5 ਲੱਖ ਰੁਪਈਆ ਉਹਦੀ ਲੇਬਰ ਹੀ ਬਣਦੀ ਹੈ।
ਆਰਾਮ ਨਾਲ ਬਈ ਹੈਗਾ ਹੈਗਾ, ਆਰਾਮ ਨਾਲ ਹੈਗਾ। ਬਣਦੀ ਹੈ, ਬਣਦੀ।
ਤੇ ਆਪਾਂ ਜੇ 6-7 ਲੱਖ ਦੇ ਵਿੱਚ ਇਹਨੂੰ ਬੈਕ ਕਰਤਾ, ਉੱਪਰ ਚੱਕਤਾ, ਬੀਮ ਲਾਤਾ, ਤਾਂ ਉਹਦੇ ਵਿੱਚ 6 ਤੋਂ 7 ਲੱਖ ਰੁਪਈਆ ਲੱਗ ਗਿਆ ਤੇ ਫਰਸ਼ਾਂ ਪਾ ਕੇ 10 ਲੱਗ ਜੂ, ਤੇ ਆਪਣਾ 20 ਤੋਂ 25 ਲੱਖ ਦਾ ਫਾਇਦਾ ਹੈਗਾ ਇਹ 'ਚ।
ਤਾਂ ਵੱਡੀ ਗੱਲ ਹੈ, ਵੱਡੀ ਗੱਲ ਹੈ। ਹੂੰ
ਤੇ ਉੱਪਰ ਪਾਉਂਦੇ ਨੇ ਪਾਉਣਾ ਏ, ਜਿਹੜਾ ਥੱਲੇ ਖਰਚਾ ਕਰਨਾ ਸੀ ਉਹ ਉੱਪਰ ਕਰਨਗੇ, ਪੈਸੇ ਘੱਟ ਲੱਗਣਗੇ ਜੀ।
ਹੂੰ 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 ਘੱਟ ਲੱਗ
ਕਿੱਥੇ ਬੰਦਾ ਕਰੋੜ 'ਚ ਪੈਂਦਾ ਤੇ ਉਹ 40 ਲੱਖ ਦੇ ਵਿੱਚ ਸਰਦਾ ਉਹਦਾ।
ਸਰਦਾ ਸਰਦਾ, ਸਹੀ ਹੈ।
ਹਾਂਜੀ ਹਾਂਜੀ ਹਾਂਜੀ,
ਕਿਉਂਕਿ ਇਹਦੇ ਚ ਬਈ ਜਿੰਨੇ ਰੁਪਏ ਮੰਨ ਲਓ ਤੁਹਾਨੂੰ ਦਿੱਤੇ ਉਹ ਹੋ ਗਏ, ਤੇ ਉਸ ਤੋਂ ਇਲਾਵਾ ਫਰਸ਼ਾਂ ਤੇ ਭਰਤਾਂ, ਬਸ ਆਹੀ ਦੋ ਤਿੰਨ ਖਰਚੇ ਹੀ ਹਨਾ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਚੀਜ਼ ਜਿਹੜੀ ਸ਼ੌਂਕ ਨਾਲ ਅਗਲੇ ਨੇ ਚੀਜ਼ ਪਾਈ ਹੁੰਦੀ ਹੈ ਉਵੇਂ ਦੀ ਉਵੇਂ ਖੜੀ ਹੈ ਹਨਾ।
ਹਾਂ, ਉਹ ਖੜੀ ਆ ਜੀ, ਬਸ ਓਕੇ ਆ ਜੀ।
ਤੇ ਬਾਕੀ ਵੀ ਕੋਈ ਹੋਰ ਜਾਣਕਾਰੀ ਤੁਸੀਂ ਦੇਣੀ ਹੋਵੇ?
ਆ ਲੈਂਟਰ ਦਿਖਾ ਸਕਦੇ ਆ, ਜਮਾਂ ਸੇਫ ਪਿਆ, ਕਿਉਂ ਲੈਂਟਰ ਹੀ ਮਜ਼ਬੂਤ ਚਾਹੀਦਾ ਜੀ।
ਹਾਂ, ਲੈਟਰ ਬਈ ਤੁਸੀਂ ਦੇਖ ਸਕਦੇ ਆ।
ਕੰਧਾਂ ਦਾ ਦੁਬਾਰਾ ਵੀ ਮਾੜੀ ਮੋਟੀ ਨਿਕਲੀ ਜਾਂਦੀ ਹੈ ਜੀ, ਕੋਈ ਕੰਧ 'ਚ ਪ੍ਰੋਬਲਮ ਆਉਂਦੀ ਹੈ ਜੀ।
ਤੇ ਬਾਕੀ ਘਰ ਵਾਲਿਆਂ ਨਾਲ ਵੀ ਗੱਲ ਕਰਾ ਸਕਦੇ ਆ ਬਈ,
ਹਾਂ ਹਾਂ ਬਾਈ, ਜ਼ਰੂਰ ਜ਼ਰੂਰ, ਘਰ ਵਾਲੇ ਤਾਂ ਪਹਿਲਾਂ ਆਪਣੇ ਵੱਲੋਂ ਜੀ।
ਬੈਠੇ ਆ ਨਾ, ਆਪਾਂ ਕਰ ਲਈਏ ਗੱਲ ਉਹਨਾਂ ਨਾਲ।
ਹਾਂਜੀ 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 ਹਾਂਜੀ,
ਤੇ ਬਾਕੀ ਬਈ ਘਰ ਵਾਲਿਆਂ ਨਾਲ ਮੈਂ ਗੱਲ ਕਰਾਉਣਾ, ਤੇ ਤੁਸੀਂ ਬਈ ਆਪਣੇ ਵੱਲੋਂ ਬੋਲ ਦਿਓ ਆਪਣਾ ਨਾਮ ਵਗੈਰਾ ਜੇ ਕਿਸੇ ਨੇ ਕਰਵਾਉਣਾ ਨਾ।
ਕੋਈ ਗੱਲ ਨਹੀਂ, ਉਹ ਤਾਂ ਆਪਣਾ ਦੇ ਦਿਓ ਹਿੰਟ 'ਚ,
ਠੀਕ ਹੈ। ਇਹ ਬਾਈ ਸੁਖਦੇਵ ਸਿੰਘ ਧਾਲੀਵਾਲ, ਠੇਕੇਦਾਰ ਰਣਸੀਂਹ ਕਲਾਂ ਪਿੰਡ ਤੋਂ, ਤੇ ਇਹਨਾਂ ਦਾ ਕੋਠੀਆਂ ਚੱਕਣੀਆਂ ਹਨਾ ਬਈ, ਚਾਹੇ ਮਕਾਨ ਦੁਕਾਨ ਕੁਝ ਵੀ ਹੋਵੇ ਚੱਕ ਸਕਦੇ।
ਕੁਛ ਵੀ ਹੋਵੇ ਜੀ।
ਤੇ ਆਜੋ ਬਈ ਆਪਾਂ ਘਰਦਿਆਂ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ ਹਾਂਜੀ
ਤੇ ਘਰ ਦੇ ਵੀ ਬੰਦੇ ਕੌਣ, ਇਹੀ ਹੈ ਬਾਈ?
ਹਾਂਜੀ ਹਾਂਜੀ, ਬਾਈ ਮਣੀ ਬੈਠੇ ਆ ਬਾਈ।
ਅੱਛਾ, ਕੀ ਨਾਮ ਹੈ ਵੀ ਤੁਹਾਡਾ?
ਮੇਰਾ ਨਾਮ ਗੁਰਬੀਰ ਸਿੰਘ ਹੈ ਜੀ।
ਤੁਹਾਡਾ ਘਰ ਹੈ ਜਾਂ ਕਿੰਨੇ ਸਕਿਆਂ ਦਾ ਤੁਹਾਡੇ?
ਮੇਰੇ ਚਾਚਾ ਜੀ ਦੇ ਬੇਟੇ ਦਾ ਜੀ।
ਅੱਛਾ, ਤੇ ਇਹ ਜਿਹੜਾ ਚੱਕ ਰਹੇ ਆ ਨਾ ਮਕਾਨ ਪਿੱਛੇ ਨੂੰ ਕਰ ਰਹੇ, ਕੋਈ ਦਿੱਕਤ ਪਰੇਸ਼ਾਨੀ ਲੱਗੀ ਤੁਹਾਨੂੰ ਹੁਣ ਤੱਕ?
ਨਹੀਂ, ਕੋਈ ਪ੍ਰੋਬਲਮ ਨਹੀਂ, ਥੋੜ੍ਹਾ ਜਿਹਾ ਟਾਈਮ ਤਾਂ ਜ਼ਰੂਰ ਵੱਧ ਲੱਗ ਗਿਆ, ਹੋਰ ਕੋਈ ਪ੍ਰੋਬਲਮ ਨਹੀਂ।
ਠੀਕ ਹੈ, ਟਾਈਮ ਕਿੰਨਾ ਕੁ ਲੱਗ ਗਿਆ ਜੀ?
ਟਾਈਮ ਤਕਰੀਬਨ 2 ਮਹੀਨੇ ਲੱਗ ਜਾਣਗੇ ਜੀ।
ਤੇ ਊਂ ਬਾਈ ਜੇ ਵੀਡੀਓ ਵੇਖ ਕੇ ਉਸ ਹੋਰ ਕਿਸੇ ਨੇ ਮਕਾਨ ਗਾਂਹ ਪਿਛਾਂਹ ਕਰਾਉਣਾ ਤਾਂ ਤੁਸੀਂ ਕੀ ਕਹੋਗੇ?
ਕਰਵਾ ਸਕਦਾ ਜੀ, ਬੇਫਿਕਰ ਹੋ ਕੇ। ਹਾਂਜੀ ਹਾਂਜੀ, ਨਿਸ਼ਚਿੰਤ, ਕੋਈ ਡਰ ਨਹੀਂ ਜੀ।
ਬੇਫਿਕਰ ਹੋ ਕੇ ਕਰਵਾ ਸਕਦਾ, ਡਰ ਵਾਲੀ ਗੱਲ ਨਹੀਂ ਕੋਈ? ਠੀਕ ਹੈ। ਤੇ ਬਾਈ ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਵੀਰੇ ਮਨਪ੍ਰੀਤ ਸਿੰਘ ਹੈ ਜੀ।
ਤੇ ਤੁਹਾਡੇ ਕੀ ਘਰਦਿਆਂ ਦਾ ਹੀ ਹੈ ਇਹ?
ਹਾਂਜੀ, ਮੇਰਾ ਬ੍ਰਦਰ ਦਾ ਹੀ ਆਪਣਾ ਜੀ ਇਹ।
ਅੱਛਾ, ਤੇ ਕੀ ਕੋਈ ਦਿੱਕਤ ਪਰੇਸ਼ਾਨੀ ਲੱਗੀ ਜਾਂ ਵਧੀਆ ਕੰਮ ਇਹਨਾਂ ਦਾ?
ਹਾਂਜੀ। ਨਹੀਂ ਬਾਈ, ਕੰਮ ਵਧੀਆ ਸਾਰੀ ਤਾਂ ਇਹਦੇ ਵਿੱਚ ਮੰਨ ਕੇ ਚੱਲੋ ਵੀ ਫਿਟਿੰਗ ਸੇਫ ਰਹਿ ਗਈ ਹੈ ਸਾਰੀਆਂ ਜੋੜੇ ਬੱਲੇ।
ਬਿਜਲੀ ਦੀ ਫਿਟਿੰਗ ਠੀਕ ਹੈ,
ਹਾਂਜੀ, ਪਾਣੀ ਦਾ ਪਲੰਬਰ ਜਿਹੜਾ ਸਾਰਾ ਸਿਸਟਮ ਉੱਦਾਂ ਹੀ ਆ, ਸਾਡੀ ਪਾਣੀ ਵਾਲੀ ਟੈਂਕੀ ਵਗੈਰਾ ਟੋਟਲ ਉੱਦਾਂ ਹੀ ਗਿਆ।
ਉੱਦਾਂ ਹੀ ਰਹਿ ਗਿਆ, ਉਵੇਂ ਹੀ ਹੈ,
ਇਹਦੇ ਵਿੱਚ ਇਕੱਲੀ ਸਾਡੀ ਫਰਸ਼ ਗਈ ਹੋਈ ਹੈ।
ਫਰਸ਼ ਗਈ ਹੈ ਨਾ।
ਹਾਂ, ਫਰਸ਼ ਡੈਮੇਜ ਹੋਈ ਆ, ਭਰਤ ਸਾਡੀ ਜਿਹੜੀ ਮਿੱਟੀ ਕੱਢੀ ਦੁਬਾਰਾ ਉਹੀ ਫਿਰ ਪੈ ਜਾਣੀ ਇਹਦੇ 'ਚ।
ਅੱਛਾ, ਉਹੀ ਫੇਰ ਪੈ ਜੂ।
ਥੋੜ੍ਹਾ ਬਹੁਤਾ ਹੈਗਾ। ਤੇ ਜਿਹੜੀ ਸਮੇਂ ਦੀ ਗੱਲ ਵੀਰਾ ਕਰਦਾ ਸੀ, ਕੁਛ ਤਾਂ ਮੀਂਹ ਦੇ ਕਾਰਨ ਬਣ ਜਾਂਦਾ, ਕੁਛ ਸਾਡੇ ਕੋਲੇ ਜਗ੍ਹਾ ਹੈ ਨਹੀਂ ਸੀ ਮਿੱਟੀ ਰੱਖਣ ਲਈ, ਉਸ ਕਰਕੇ ਥੋੜ੍ਹਾ ਜਿਹਾ ਸਮਾਂ 15 ਕੁ ਦਿਨ ਲੱਗੇ ਵੱਧ।
ਹੂੰ ਹੂੰ ਰੱਖਣ ਲਈ ਉਹਦੇ ਕਰਕੇ। ਹੂੰ
ਨਹੀਂ, ਆਲ ਓਵਰ ਕੰਮ ਬ੍ਰਦਰ ਇਹਨਾਂ ਦਾ ਮਤਲਬ ਸਾਨੂੰ ਬਹੁਤ ਪਸੰਦ ਆਇਆ।
ਮੇਰੇ ਮਤਲਬ ਜਵਾਈ ਦਾ ਘਰ ਹੈ ਜੀ ਇਹ ਜੋ ਪਿੱਛੇ ਆਉਂਦਾ।
ਠੀਕ ਹੈ ਜੀ, ਠੀਕ ਹੈ ਜੀ,
ਮੇਰਾ ਨਾਮ ਗੁਰਮੇਲ ਸਿੰਘ ਆ। ਹਾਂਜੀ, ਅਤੇ ਇਹਨਾਂ ਦੇ ਕੰਮ ਆ ਸਾਨੂੰ ਬਹੁਤ ਪਸੰਦ ਆਇਆ, ਠੀਕ ਹੈ ਨਾ।
ਠੀਕ ਹੈ।
ਇਹ ਇੱਕ ਪੰਗਾ ਅਸੀਂ ਤਾਂ ਲਿਆ, ਮਤਲਬ ਥੋੜ੍ਹਾ ਮਤਲਬ ਸਾਡਾ ਵਿਹੜਾ ਘੱਟ ਸੀਗਾ ਪਿੱਛੇ ਨੂੰ ਕਰਨ ਵਾਸਤੇ ਇਹ ਕਰਿਆ ਸੀਗਾ ਨਾ।
ਹਾਂ। ਹੂੰ ਹੂੰ
ਅਤੇ ਬਾਕੀ ਘੱਟੋ ਘੱਟ 70-75 ਫੁੱਟ ਪਿੱਛੇ ਨੂੰ ਜਾਊ ਕੋਠੀ, ਵਿਹੜਾ ਖੁੱਲ੍ਹ ਜੂਗਾ, ਠੀਕ ਹੈ ਨਾ।
ਹੂੰ
ਤੇ ਬਾਕੀ ਇਹਨਾਂ ਦਾ ਜੋ ਕੰਮ ਆ ਬਹੁਤ ਪਸੰਦ ਆ।
ਅਸੀਂ ਬਰਾਬਰ ਚੱਕਦੇ ਆ ਨਾ, ਮੁੰਡਾ ਇੱਕ ਉਹ ਚੱਕੀ ਜਾਂਦਾ ਬਈ।
ਹਾਂ, ਇਹ ਤੀਰ ਲੱਗ ਜਾਂਦੇ ਵੱਡੇ ਬਾਈ, ਜੋ ਆਪਾਂ ਸਾਰੀ ਪੈਕਿੰਗ ਦੇ ਦਿੰਦੇ, ਇਹਨਾਂ ਦੇ ਤੀਰ ਲੱਗ ਜਾਂਦੇ ਆ।
ਅੱਛਾ,
ਫਿਰ 1 2 3 4 5 6 ਤੇ ਜਾ ਕੇ ਸਾਰੇ ਤੀਰ ਮਿਲਣੇ ਆ। ਜਦੋਂ ਕੋਈ ਬੰਦਾ ਗਾਂਹ ਪਛਾਂ ਫਿਰ ਉਹਨੇ ਲਾਉਣਾ।
ਹਾਂ, ਆ ਬੰਦੇ। ਅੱਛਾ, ਚਾਰ ਬੰਦੇ ਲੱਗੇ ਪਏ ਨਾ, ਪੰਜ ਬਰਾਬਰ।
ਇਹ ਹਾਂਜੀ, 5 ਜੀ, ਇੱਕ ਅੰਦਰ ਲੱਗਿਆ, 6 ਲੱਗੇ ਵੇ ਆ ਜੀ।
ਅੱਛਾ, 6 ਬੰਦੇ ਬਰਾਬਰ ਉਹਨੂੰ ਤੋਰਦੇ ਹਨਾ, ਥੋੜਾ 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 ਸੈਂਟੀਮੀਟਰਾਂ ਦੇ ਹਿਸਾਬ ਨਾਲ ਤੁਰਦਾ ਹੋਊਗਾ ਨਾ।
6 ਬੰਦੇ ਤੋਰੀ ਜਾਂਦੇ ਆ ਜੀ। ਬਿਲਕੁਲ ਬਿਲਕੁਲ ਜੀ, ਉਹ ਜਿਵੇਂ 6 12 18 24 30 ਜੀ, ਇੱਥੋਂ ਤਾਈਂ ਤੀਰ ਮਿਲਦੇ ਸਾਰੇ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਇਸ ਤਰ੍ਹਾਂ ਬਸ ਤੁਰੀ ਜਾਂਦਾ ਮਕਾਨ ਸੂਤਾਂ ਦੇ ਵਿੱਚ ਜੀ।
ਤੇ ਕੁੱਲ ਮਿਲਾ ਕੇ ਸਬਰ ਵਾਲਾ ਕੰਮ ਆ ਨਾ ਬਈ।
ਸਬਰ ਪੂਰਾ ਜੀ, ਹੌਲੀ ਹੌਲੀ ਦਿਮਾਗ ਨਾਲ, ਧਿਆਨ ਨਾਲ, ਤਕਨੀਕ ਨਾਲ ਕਰਨਾ ਪੈਂਦਾ ਜੀ ਸਾਰਾ।
ਠੀਕ ਹੈ, ਧੰਨਵਾਦ ਬਾਈ ਤੇ ਸ਼ੁਕਰੀਆ ਬਾਈ।
ਬਹੁਤ ਬਹੁਤ ਤੁਹਾਡਾ ਧੰਨਵਾਦ ਬਾਈ ਇੱਥੇ ਪਹੁੰਚਣ ਤੇ, ਜਿਉਂਦੇ ਵਸਦੇ ਰਹੋ।
ਤੇ ਬਾਕੀ ਇਹ ਹੈ ਬਈ ਸੁਖਦੇਵ ਬਾਈ ਹਨਾ, ਰਣਸੀਂਹ ਕਲਾਂ ਤੋਂ ਠੇਕੇਦਾਰ। ਤੁਸੀਂ ਘਰ ਉੱਚਾ ਚੁਕਾਉਣਾ ਹੈ, ਗਾਹਾਂ ਨੂੰ ਕਰਨਾ, ਪਿੱਛੇ ਨੂੰ ਕਰਨਾ ਹਨਾ, ਖੱਬੇ ਸੱਜੇ ਧੱਕਣਾ ਹਨਾ, ਤਾਂ ਤੁਸੀਂ ਦਿਖਾ ਸਕਦੇ ਹੋ। ਇਹ ਬਿਜਲੀ ਫਿਟਿੰਗ ਦੀ ਕੋਈ ਨੁਕਸਾਨ ਨਹੀਂ ਹੁੰਦਾ, ਕੋਈ ਜੋੜਾ ਕੋਈ ਪੱਲਾ ਲਾਉਣ ਦੀ ਲੋੜ ਨਹੀਂ ਹਨਾ। ਜੇ ਜਿਹਾ ਵੀ ਲੈਟਰ ਆ, ਦੁਕਾਨ ਹੈ, ਮਕਾਨ ਹੈ, ਕੁਝ ਵੀ ਹੈ, ਤਾਂ ਬੇਫਿਕਰ ਹੋ ਕੇ ਕਰਵਾ ਸਕਦੇ, ਕਿਉਂਕਿ ਬਾਈ ਵਰਗੇ ਗਾਰੰਟੀ ਨਾਲ ਕੰਮ ਕਰਦੇ ਆ। ਸੋ ਵੀਡੀਓ ਚੰਗੀ ਲੱਗੀ ਤਾਂ ਬਈ Like Share ਕਰ ਦਿਓ, ਆਪਾਂ ਨੂੰ ਫੋਲੋ ਕਰ ਲਿਓ ਜੀ। ਧੰਨਵਾਦ।